ਜਿਵੇਂ ਕਿ ਚੋਣ ਪ੍ਰਚਾਰ ਦੇ ਜਿਹੜਾ ਵਾ ਸਿਖਰਾਂ ਤੇ ਆ, ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ ਜੀ ਜਿਹੜਾ ਵਾ ਚੋਣ ਪ੍ਰਚਾਰ ਕਰ ਰਹੇ ਨੇ ਔਰ ਗੋਇੰਦਵਾਲ ਸਾਹਿਬ ਜਿਹੜਾ ਨਤਮਸਤਕ ਹੋਣ ਵੀ ਆਏ ਨੇ। ਇਹਨਾਂ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ ਵੀ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਜਿਹੜਾ ਵਾ ਚੱਲ ਰਿਹਾ। ਸਰ, ਕੀ ਕਹਿਣਾ ਚਾਹੁੰਦੇ, ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਚੱਲ ਰਿਹਾ ਆਪਣਾ?
ਦੇਖੋ, ਲੋਕ ਜਿਹੜੇ ਆ ਨਾ ਬੜੇ ਸਿਆਣੇ ਹੋ ਗਏ ਆ। ਅੱਗੇ ਹੁੰਦਾ ਸੀ ਧੜਿਆਂ ਨਾਲ ਰਾਜਨੀਤੀ ਹੋਣੀ, ਧੜਿਆਂ ਨੂੰ ਵੋਟਾਂ ਪੈ ਜਾਣੀਆਂ। ਹੁਣ ਲੋਕ ਕੰਮ ਚਾਹੁੰਦੇ ਆ, ਧੜਿਆਂ ਦੀ ਰਾਜਨੀਤੀ ਜਿਹੜੀ ਆ ਉਹ ਖਤਮ ਹੋ ਗਈ ਆ। ਲੋਕਾਂ ਨੂੰ ਪਤਾ ਵੀ ਕੰਮ ਕਿਹਨੇ ਕੀਤੇ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਹਰਮਨ ਪਿਆਰੇ ਹੋ ਚੁੱਕੇ ਆ। 90% ਲੋਕ ਆ ਜਿਨ੍ਹਾਂ ਨੂੰ ਜ਼ੀਰੋ ਬਿੱਲ ਆਉਂਦੇ ਪਏ ਆ।
ਬਿਲਕੁਲ ਸਰ, ਜਿਵੇਂ ਵੇਖਣ ਜਾਂਦੇ ਖਡੂਰ ਸਾਹਿਬ ਹਲਕਾ ਪੰਥਕ ਹਲਕਾ ਗਿਣਿਆ ਗਿਆ ਵਾ, ਉੱਥੇ ਅੰਮ੍ਰਿਤਪਾਲ ਦੀ ਵੀ ਜਿਹੜੀ ਆ ਕਹਿ ਰਿਹਾ ਕਿ ਅੰਮ੍ਰਿਤਪਾਲ ਨੇ ਵੀ ਜਿਹੜੀ ਉਹ ਇਲੈਕਸ਼ਨ ਲੜਨੀ ਆ, ਉਸ ਚੀਜ਼ ਦੇ ਨਾਲ ਆਪਾਂ ਨੂੰ ਕੁਝ ਫਰਕ ਪਊਗਾ?
ਵੇਖੋ, ਲੋਕਤੰਤਰ ਆ, ਕੋਈ ਵੀ ਬੰਦਾ ਭਾਵੇਂ ਕੋਈ ਪਲੇਅਰ ਆ, ਪੋਲੀਟੀਸ਼ੀਅਨ ਆ, ਭਾਵੇਂ ਕੋਈ ਸਾਬਕਾ ਅਧਿਕਾਰੀ ਆ, ਭਾਵੇਂ ਕੋਈ ਆਮ ਬੰਦਾ, ਭਾਵੇਂ ਪ੍ਰੈਸ ਵਾਲੇ ਚੋਣ ਲੜ ਲੈਣ, ਕੋਈ ਰੋਕ ਥੋੜ੍ਹਾ ਸਕਦਾ। ਪਰ ਲੋਕਾਂ ਨੇ ਇਹ ਵੇਖਣਾ ਵਾ ਵੀ ਅਸੀਂ ਕੰਮ ਕਿਹਦੇ ਤੋਂ ਲੈਣੇ ਆ। 2 ਸਾਲ ਸਰਕਾਰ ਲੰਘੀ ਆ, ਕੰਮ ਕਿਹਨੇ ਕੀਤੇ ਆ? ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਉਹਦੇ ਬਾਅਦ ਹੁਣ ਅਜੇ 3 ਸਾਲ ਸਰਕਾਰ ਪਈ ਆ, ਲੋਕਾਂ ਨੂੰ ਪਤਾ ਜੇ ਕੋਈ ਰਸਤਾ ਪੱਕਾ ਕਰਾਉਣਾ ਜਾਂ ਕੋਈ ਸੜਕ ਬਣਾਉਣੀ ਆ ਜਾਂ ਕਿਸੇ ਨੇ ਘਰ ਬਣਾਉਣਾ, ਉਹ ਕਿਹਨੇ ਕਰਨਾ? ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਲੋਕ ਬੜੇ ਸਿਆਣੇ ਆ, ਲੋਕ ਅਕਾਲੀ, ਕਾਂਗਰਸੀ, ਬੀਜੇਪੀ ਨੂੰ ਤੇ ਮੂੰਹ ਨਹੀਂ ਲਾਉਣਗੇ ਤੇ ਜਿਹੜਾ ਕੋਈ ਆਜ਼ਾਦ ਉਮੀਦਵਾਰ ਵੀ ਆ ਉਹਦੇ ਤੋਂ ਕਿਨਾਰਾ ਕਰਨਗੇ। ਲੋਕ ਬੜੇ ਸਿਆਣੇ ਆ। ਬਾਕੀ ਲੋਕਾਂ ਨੇ 84 ਦਾ ਦੌਰ ਵੇਖਿਆ, ਜਿਹੜੇ ਸਿਆਣੇ ਲੋਕ ਆ ਨਾ ਉਹ ਇਸ ਪਾਸੇ ਕਦੀ ਨਹੀਂ ਆਉਣਗੇ। ਦੂਜੇ ਨੰਬਰ ਤੇ 88 99 'ਚ ਜਿਹੜੀ ਗੱਲ ਬਣ ਗਈ ਨਾ ਸਿਮਰਨਜੀਤ ਸਿੰਘ ਮਾਨ ਦੀ, ਉਹ ਗੱਲ ਕਦੀ ਨਹੀਂ ਬਣਨੀ। ਤੇ ਜੇ 88 99 'ਚ ਸਿਮਰਨਜੀਤ ਮਾਨ ਨੂੰ ਲੋਕਾਂ ਵੋਟਾਂ ਪਾਈਆਂ, 8 ਮੈਂਬਰ ਪਾਰਲੀਮੈਂਟ ਜਿਤਾਏ Punjab 'ਚੋਂ, ਤੇ ਸਿਮਰਨਜੀਤ ਮਾਨ ਨੇ ਕੀ ਕੀਤਾ Punjab ਲਈ? ਜੇ ਕੋਈ ਇਸ ਤਰ੍ਹਾਂ 19 ਕੀ ਹੁੰਦੀ ਵੀ ਆ ਤੇ ਉਹ ਕੰਮ ਤੇ ਕਰਨੇ ਸਰਕਾਰ ਨੇ, ਜਿਹਦੀ ਸਰਕਾਰ ਆ। ਲੋਕ ਬੜੇ ਸਿਆਣੇ ਆ, ਲੋਕਾਂ ਨੇ ਕੰਮਾਂ ਵਾਸਤੇ ਆਪਦਾ ਨਿੱਜੀ ਤੇ ਲੋਕਾਂ ਦੇ ਸਾਂਝੇ ਕੰਮ ਕਰਾਉਣ ਲਈ ਆਮ ਆਦਮੀ ਪਾਰਟੀ ਨੂੰ ਵੋਟ ਦੇਣਗੇ।
ਸਰ, ਜਿਵੇਂ ਕਿ ਨਸ਼ੇ ਦਾ ਬੜਾ ਚੱਲ ਰਿਹਾ ਨਸ਼ਾ, ਅੱਜ ਵੀ ਜਿਹੜਾ ਨਸ਼ਾ ਵਾ ਉਸ ਤਰ੍ਹਾਂ ਹੀ ਆ। ਭਗਵੰਤ ਸਿੰਘ ਮਾਨ ਜੀ ਨੇ ਵੀ ਕਿਹਾ ਹੈ ਵੀ ਸਾਡੀ ਸਰਕਾਰ ਆਉਂਦਿਆਂ ਜਿਹੜਾ ਨਸ਼ੇ ਤੇ ਜਿਹੜੀ ਨੱਥ ਪਾਈ ਜਾਊਗੀ। ਅੱਜ ਵੀ ਗਲੀ ਗਲੀ ਦੇ ਵਿੱਚ ਜਿਹੜਾ ਨਸ਼ਾ ਵਾ, ਓਵਰਡੋਜ਼ ਲਾ ਕੇ ਜਿਹੜੇ ਆ ਮੁੰਡਿਆਂ ਦੀਆਂ ਡੈਥਾਂ ਅੱਜ ਵੀ ਉਂਝ ਹੀ ਹੋਣ ਦੀਆਂ ਵਾ, ਜਿਵੇਂ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਹੁੰਦੀਆਂ। ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਨਸ਼ੇ ਦੀ ਪ੍ਰੋਬਲਮ ਇਕੱਲੀ Punjab ਦੀ ਨਹੀਂ ਗੀ ਜਾਂ ਭਾਰਤ ਦੀ ਨਹੀਂ ਗੀ, ਇਹ ਆਲ ਓਵਰ ਸਾਰੀ ਦੁਨੀਆ ਦੀ ਪ੍ਰੋਬਲਮ ਹੈ ਆ। ਕੈਨੇਡਾ, ਅਮਰੀਕਾ 'ਚ ਓਵਰਡੋਜ਼ ਨਾਲ ਮੁੰਡੇ ਮਰਦੇ ਆਪਾਂ ਸੁਣਦੇ ਰਹਿੰਦੇ ਹਾਂ। ਇੱਥੇ ਸਿਰਫ ਇੰਨਾ ਵੀ Punjab ਨੂੰ ਕੁਝ ਜਿਹੜੀਆਂ ਏਜੰਸੀਆਂ ਨਾ ਉਹ ਭੰਡਦੀਆਂ ਜ਼ਿਆਦਾ। ਬਾਕੀ ਰਹੀ ਗੱਲ ਨਸ਼ੇ ਦੀ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋ ਗਿਆ, ਪਰ ਪੁਰਾਣੀਆਂ ਸਰਕਾਰਾਂ ਦੇ ਮੁਕਾਬਲੇ ਹੁਣ ਵਾਲੀ ਸਰਕਾਰ ਦੇ ਵਿੱਚ ਪਿਛਲੀਆਂ ਸਰਕਾਰਾਂ ਜਿਹੜੇ MLA, ਮੰਤਰੀ ਜਾਂ ਇਹਨਾਂ ਦੇ ਆਗੂ ਅਕਾਲੀਆਂ, ਕਾਂਗਰਸੀਆਂ, BJP ਵਾਲਿਆਂ ਦੇ ਥਾਣਿਆਂ 'ਚ ਫੋਨ ਕਰਦੇ ਹੁੰਦੇ ਸੀ SHO ਨੂੰ ਵੀ ਇਹ ਸਾਡਾ ਬੰਦਾ, ਇਹਨੂੰ ਛੱਡ ਦਿਓ। SSP ਦਫ਼ਤਰਾਂ 'ਚੋਂ ਇਹਨਾਂ ਬੰਦੇ ਬਹਾ ਕੇ ਨਾਲ ਲੈ ਕੇ ਆਉਣੇ ਵੀ ਇਹ ਬੰਦਾ ਸਾਡਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਾ ਕੋਈ ਸਾਡਾ MLA, ਨਾ ਕੋਈ ਮੰਤਰੀ, ਨਾ ਕੋਈ ਚੇਅਰਮੈਨ ਤੇ ਨਾ ਕੋਈ ਸਾਡਾ ਆਗੂ। ਕਿਤੇ ਵੀ ਕਿਸੇ ਥਾਣੇ 'ਚ ਕਿਸੇ ਬੰਦੇ ਦਾ, ਸਮਗਲਰ ਦਾ, ਗੈਂਗਸਟਰ ਦਾ ਫੋਨ ਨਹੀਂ ਕੀਤਾ ਵੀ ਇਹ ਬੰਦਾ ਸਾਡਾ, ਇਹਨੂੰ ਛੱਡ ਦਿਓ। ਬਾਕੀ ਜਦੋਂ ਪੁਲਿਸ ਪਰਚਾ ਕਰਦੀ ਆ ਤੇ ਲੋਕਾਂ ਨੂੰ ਵੀ ਸਿਆਣਪ ਚਾਹੀਦੀ ਹੈ ਨਾ, ਕਈ ਵਕੀਲ ਥੋੜ੍ਹੇ ਪੈਸਿਆਂ ਦੀ ਖਾਤਰ ਕੇਸ ਲੜਨਾ ਸ਼ੁਰੂ ਕਰ ਦਿੰਦੇ ਆ।
ਜ਼ਮਾਨਤ ਕੇ ਪਿੰਡਾਂ 'ਚ ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਤੁਰ ਪੈਂਦੇ ਆ, ਨੰਬਰਦਾਰ ਗਵਾਹੀ ਪਾ ਦਿੰਦੇ ਆ ਵੀ ਮੈਂ ਇਹਨੂੰ ਬੰਦੇ ਨੂੰ ਜਾਣਦਾ। ਜੇ ਉਹ ਬੰਦੇ ਜਿਨ੍ਹਾਂ ਤੇ ਸਮਗਲਰ ਤੇ ਜਾਂ ਗੈਂਗਸਟਰ ਤੇ ਇੱਕ ਤੋਂ ਦੂਜਾ ਪਰਚਾ ਹੁੰਦਾ, ਤੇ ਲੋਕਾਂ ਨੂੰ ਚਾਹੀਦਾ ਇਹਨਾਂ ਦਾ ਕੇਸ ਨਾ ਲੜਨ, ਜ਼ਮਾਨਤਾਂ ਨਾ ਦੇਣ, ਨੰਬਰਦਾਰ ਗਵਾਹੀਆਂ ਨਾ ਪਾਉਣ, ਵਕੀਲ ਵੀ ਫੀਸਾਂ ਦੀ ਖਾਤਰ ਕੇਸ ਨਾ ਲੜਨ। ਤੇ ਜਦੋਂ ਸਾਰੇ ਲੋਕ ਅਵੇਅਰ ਹੋ ਜਾਣਗੇ ਨਾ, ਇਹ ਜ਼ਹਿਰ ਉਦੋਂ ਬੰਦ ਹੋਣਾ। ਤੇ ਮੈਂ ਤੇ ਕਹਿੰਦਾ ਲੋਕਾਂ ਨੂੰ ਵੀ ਪਿੰਡ ਪਿੰਡ ਅਨਾਉਂਸਮੈਂਟ ਕਰਾਉਣੀ ਚਾਹੀਦੀ ਆ, ਜਿਹੜਾ ਬੰਦਾ ਕਿਸੇ ਸਮਗਲਰ ਦੀ ਜਾਂ ਗੈਂਗਸਟਰ ਦੀ ਜ਼ਮਾਨਤ ਕਰਾਉਂਦਾ, ਭਾਵੇਂ ਵਕੀਲ ਆ, ਭਾਵੇਂ ਨੰਬਰਦਾਰ ਆ ਤੇ ਭਾਵੇਂ ਕੋਈ ਸਾਡਾ ਹੀ ਭਰਾ ਆ, ਉਹਦਾ ਸਮਾਜਿਕ, ਧਾਰਮਿਕ ਤੇ ਵਿਆਹ ਸ਼ਾਦੀ, ਮਰਨੇ ਜੰਮਣ ਤੇ ਬਾਈਕਾਟ ਕਰਨਾ ਚਾਹੀਦਾ। ਫੇਰ ਇਹ ਲੋਕ ਸਾਥ ਦੇਣਗੇ ਤੇ ਫੇਰ ਇਹ ਜ਼ਹਿਰ ਬੰਦ ਹੋਣਾ। ਪੁਲਿਸ ਸਰਕਾਰ ਜਿੰਨੇ ਮਰਜ਼ੀ ਪਰਚੇ ਕਰ ਲੇ, ਜਿੰਨਾ ਚਿਰ ਲੋਕ ਜ਼ਮਾਨਤਾਂ ਕਰਾਉਣੋਂ ਨਹੀਂ ਹਟਣਗੇ, ਉਹ ਜਦੋਂ ਜ਼ਮਾਨਤ ਹੋ ਜਾਂਦੀ ਆ, ਉਹ ਦੋਸ਼ੀ ਆ ਕੇ ਫੇਰ ਪੂਰੇ ਜ਼ੋਰ ਨਾਲ ਨਸ਼ਾ ਵੇਚਣ ਲੱਗ ਪੈਂਦਾ, ਫੇਰ ਪਰਚਾ ਹੁੰਦਾ, ਉਹ ਫੇਰ 2-4 ਮਹੀਨਿਆਂ 'ਚ ਬਾਹਰ ਆ ਜਾਂਦਾ।
ਸਰ, ਜਿਵੇਂ ਫਿਰੋਜ਼ਪੁਰ ਦੇ ਵਿੱਚ ਬੇਅਦਬੀ ਹੋਈ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਜਿਹਨੇ ਜਿਹਨੇ ਗੁਰੂ ਮਹਾਰਾਜ ਨਾਲ ਮੱਥਾ ਲਾਇਆ ਨਾ, ਉਹਦਾ ਕੱਖ ਨਹੀਂ ਰਿਹਾ। ਜਿਹਨੇ ਬੇਅਦਬੀ ਕੀਤੀ ਆ ਤੇ ਜਿਹਨੇ ਮਗਰ ਖੇਡ ਖੇਡੀ ਆ, ਰਹਿਣਾ ਉਹਦਾ ਵੀ ਕੱਖ ਨਹੀਂ ਗਾ। ਇਹ ਬੰਦੇ ਜਿਹੜੇ ਆ ਜਾਨੋਂ ਧੱਕੇ ਜਾਂਦੇ ਆ ਤੇ ਜਾਨੋਂ ਧੱਕਿਆ ਬੰਦਾ ਹੀ ਇਹ ਕੰਮ ਕਰਦਾ। ਇਹਦੇ ਨਾਲ ਵੇਖੋ ਹਰੇਕ ਬੰਦੇ ਦੇ ਮਨ ਤੇ ਠੇਸ ਲੱਗੀ ਆ। ਸਾਡੇ ਪਿਤਾ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਤੇ ਪਹਿਲਾਂ ਵੀ ਜਦੋਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ ਲੋਕਾਂ ਦੇ ਵਿੱਚ ਤੇ ਸਾਰਿਆਂ ਦੇ ਵਿੱਚ ਹੀ, ਇਕੱਲੇ ਇਹ ਨਹੀਂ ਵੀ ਸਿੱਖ ਧਰਮ, ਹਰ ਧਰਮ ਦੇ ਲੋਕਾਂ ਦੇ ਵਿੱਚ ਜਿਹੜੀ ਹੀ ਰੋਸ ਦੀ ਲਹਿਰ ਸੀ, ਤੇ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਜਾਂ ਉੱਥੋਂ ਦੀ ਕਮੇਟੀ ਆ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ, CCTV ਕੈਮਰੇ ਲਾਉਣੇ ਚਾਹੀਦੇ ਆ ਤਾਂ ਜੋ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਉਹ ਨਾ ਹੋਣ।
ਸਰ, ਜਿਵੇਂ ਵੇਖਿਆ ਜਾਂਦਾ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਵੇਂ ਵੋਟਾਂ ਦੀ ਤੁਹਾਡੀ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਤੇ ਕਿੰਨੀ ਕੁ ਲੀਡ ਜਿਹੜੀ ਉਹ ਲਾਲਜੀਤ ਸਿੰਘ ਭੁੱਲਰ ਦੀ ਹੋਏਗੀ?
ਵੇਖੋ, ਇਹ ਇਲੈਕਸ਼ਨ ਲਾਲਜੀਤ ਭੁੱਲਰ ਇਕੱਲੇ ਦੀ ਨਹੀਂ ਗੀ, ਖਡੂਰ ਸਾਹਿਬ ਲੋਕ ਸਭਾ ਦੇ ਇੱਕ ਇੱਕ ਵੋਟਰ ਸਪੋਰਟਰ ਦੀ ਆ, ਇੱਕ ਇੱਕ ਵਸਿੰਦੇ ਦੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣਿਆ ਤੇ ਉਸੇ ਤਰ੍ਹਾਂ ਅਸੀਂ ਵੀ ਆਮ ਘਰਾਂ ਚੋਂ ਜਿਹੜੇ MLA ਮੰਤਰੀ ਬਣੇ ਆ, ਲੋਕਾਂ ਲਈ ਕੰਮ ਕੀਤਾ। ਜਦੋਂ ਦਾ ਲਾਲਜੀਤ ਭੁੱਲਰ ਵਜ਼ੀਰ ਬਣਿਆ, ਰਾਤ 2-2 ਵਜੇ ਤੱਕ ਬਹਿ ਕੇ ਮੈਂ ਲੋਕਾਂ ਦੇ ਕੰਮ ਕਰਦਾ ਰਿਹਾ। ਸਵੇਰੇ 6 ਵਜੇ ਦਿਨੇ ਦਫ਼ਤਰ ਬਹਿ ਜੀਦਾ, ਉਹਦੇ ਬਾਅਦ ਹਲਕੇ ਚੋਂ ਆ ਕੇ ਕਈ ਵਾਰ ਰਾਤ ਨੂੰ 10 ਵਜਦੇ, ਕਈ ਵਾਰ 12, 1 ਤੇ ਕਈ ਵਾਰ 2 ਵੀ ਵੱਜਦੇ ਰਹੇ ਆ। ਲੋਕਾਂ ਲਈ ਦਿਨ ਰਾਤ ਕੰਮ ਕੀਤਾ। ਤੇ ਵੇਖੋ, ਲਾਲਜੀਤ ਭੁੱਲਰ ਮੈਂਬਰ ਪਾਰਲੀਮੈਂਟ ਬਣ ਕੇ ਵੀ ਜਿਵੇਂ ਪਹਿਲਾਂ ਵਿਚਰਦਾ ਰਿਹਾ, ਉਸੇ ਤਰ੍ਹਾਂ ਮੁੜ ਕੇ ਵਿਚਰਦਾ ਰਹੂ। ਲੋਕਾਂ ਦੀ ਇਲੈਕਸ਼ਨ ਲੋਕ ਜਿਤਾਉਣਗੇ, ਫਤਵਾ ਦੇਣਗੇ।
ਲੀਡ ਕਿੰਨੀ ਹੋਏਗੀ?
ਲੀਡ ਵੇਖੋ, ਜਿਹੜੀ ਇਲੈਕਸ਼ਨ ਹੁੰਦੀ ਆ ਨਾ, ਉਹਨੂੰ ਸਹਿਜ 'ਚ ਨਹੀਂ ਲੈਣਾ ਚਾਹੀਦਾ। ਮਿਹਨਤ ਕਰਾਂਗੇ, ਵੱਡੀ ਲੀਡ ਨਾਲ ਜਿੱਤਾਂਗੇ। ਧੰਨਵਾਦ।
ਬਿਲਕੁਲ ਜੀ, ਅਸੀਂ ਸਾਡੇ ਨਾਲ ਲਾਲਜੀਤ ਜੀ ਭੁੱਲਰ ਜੀ, ਕੈਬਨਿਟ ਮੰਤਰੀ, ਔਰ ਜਿਨ੍ਹਾਂ ਨੂੰ ਖਡੂਰ ਸਾਹਿਬ ਲੋਕ ਹਲਕਾ ਦੀ ਜਿਹੜੀ ਟਿਕਟ ਜਿਹੜੀ ਉਹ ਦਿੱਤੀ ਗਈ ਸੀ, ਔਰ ਇਹਨਾਂ ਦਾ ਦਾਅਵਾ ਵਾ ਜਿਹੜਾ ਕਿ ਸਾਨੂੰ ਖਡੂਰ ਸਾਹਿਬ ਦੀ ਸੰਗਤ ਵੱਲੋਂ ਜਿਹੜਾ ਵਾ ਭਰਵਾਂ ਹੰਗਾਰਾ ਮਿਲੇਗਾ ਤੇ ਵੱਡੀ ਜਿਹੜੀ ਜਿੱਤ ਜਿਹੜੀ ਅਸੀਂ ਪ੍ਰਾਪਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਭਾਰੀ ਉਤਸ਼ਾਹ ਵਾ ਜੀ ਵਰਕਰਾਂ 'ਚ, ਜੁਝਾਰੂ ਆ ਵਰਕਰ ਆ, ਠੀਕ ਹੈ ਜੀ। ਇਲਾਕੇ 'ਚ ਤੁਸੀਂ ਨਾਲ ਆ ਕੇ ਵੇਖਿਆ ਹੀ ਹੋਣਾ ਵੀ ਲੋਕਾਂ 'ਚ ਪੂਰਾ ਉਤਸ਼ਾਹ ਵਾ, ਕਿਉਂਕਿ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਨੇ ਚਿਹਰਾ ਹੀ ਇਦਾਂ ਦਾ ਦਿੱਤਾ ਵਾ ਵੀ ਜੋਸ਼ ਲੀਡਰ ਦੇ ਨਾਲ ਜੋਸ਼ ਹੁੰਦਾ ਵਰਕਰਾਂ ਦਾ, ਉਹ ਬਹੁਤ ਪਿਆਰੇ ਹਰਮਨ ਪਿਆਰੇ ਲੀਡਰ ਨੇ।
ਕਿੰਨੀ ਕੁ ਲੀਡ ਹੋਊਗੀ ਤੁਹਾਡੇ ਹਿਸਾਬ ਨਾਲ?
ਵੇਖੋ ਜੀ, ਲੀਡ ਤਾਂ ਮਹਾਰਾਜ ਦੀ ਕਿਰਪਾ ਵਾ, ਜਿਸ ਹਿਸਾਬ ਨਾਲ ਉਹਨਾਂ ਦਾ ਹੈਗਾ ਵੀ ਉਹ 50,000 ਤੋਂ ਉੱਪਰ ਹੀ ਜਿੱਤਣਗੇ ਜੀ।
ਜਿਸ ਤਰ੍ਹਾਂ ਅੰਮ੍ਰਿਤਪਾਲ ਦਾ ਬੜੇ ਅੱਜ ਕੱਲ੍ਹ ਇਲਾਕੇ ਦੇ ਵਿੱਚ, ਖਡੂਰ ਸਾਹਿਬ ਹਲਕੇ 'ਚ ਚੱਲ ਰਿਹਾ ਵਾ, ਉਹਦੇ ਨਾਲ ਕੋਈ ਫਰਕ ਪਊਗਾ ਆਪਣੀ ਵੋਟਾਂ 'ਚ?
ਵੇਖੋ ਜੀ, ਉਹ ਆਪਣਾ ਉਹਨਾਂ ਨੇ ਪ੍ਰਚਾਰ ਕਰਨਾ ਵਾ, ਇਹ ਆਮ ਆਦਮੀ ਪਾਰਟੀ ਨੇ ਆਪਣੇ ਕੰਮਾਂ ਦੇ ਨਾਂ ਤੇ ਵੋਟ ਲੈਣੀ ਹੈ ਜੀ। ਠੀਕ ਹੈ ਜੀ, ਕੋਈ ਬਾਹਲਾ ਕੋਈ ਉਹਦਾ ਕੋਈ ਬਾਹਲਾ ਨਹੀਂ, ਸਾਡੇ ਇਲਾਕੇ 'ਚ ਤਾਂ ਕੋਈ ਬਾਹਲਾ ਕੋਈ ਐਡਾ ਨਹੀਂ ਕੋਈ ਖਾਸ ਜੀ।
Sandeep Milap, living India news, Tarn Taran.